ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਚੌਲਾਂ ਦੀਆ ਪਿੰਨੀਆਂ। ਤਾਂ ਆਪਾਂ ਹੁਣ ਵਿੱਚ ਡਬਲ ਕਰੀਮ ਥੋੜ੍ਹੀ ਆ ਤੇ ਵਿੱਚ ਪਾ ਲੈਂਦੇ ਦੁੱਧ ਥੋੜ੍ਹਾ ਜਿਹਾ। ਮੈਂ ਇਹਨੂੰ ਕਾੜੂੰਗੀ ਦੁੱਧ ਨੂੰ, ਬਾਹਲਾ ਨਹੀਂ, ਥੋੜ੍ਹਾ ਜਿਹਾ। ਦੇਖੋ, ਹੁਣ ਆਪਾਂ ਹਲੇ ਵੀ ਇਹਨੂੰ ਨਾ ਦੁੱਧ ਨੂੰ ਉਬਾਲਾ ਨਹੀਂ ਆਇਆਗਾ। ਥੋੜ੍ਹਾ ਜਿਹਾ ਜਿਵੇਂ ਕਰ ਲਾਂਗੇ, ਥੋੜ੍ਹਾ ਰਹਿਣ ਲਾਂਗੇ। ਜਦੋਂ ਖੋਆ ਜਿਹਾ ਬਣ ਗਿਆ, ਅੱਧਾ ਕੁ ਅੱਧਾ ਕੁ ਦੁੱਧ ਰਹਿ ਗਿਆ ਜਦੋਂ, ਉਦੋਂ ਫਿਰ ਬਣਾਵਾਂਗੇ ਚੌਲਾਂ ਦਾ ਪਿੰਨਾ। ਦੁੱਧ ਲੱਗ ਰਿੱਝਣ ਹੁਣ ਆਪਣਾ। ਹਲੇ ਵੀ ਮੈਂ ਥੋੜ੍ਹਾ ਜਿਹਾ ਜਿਵੇਂ ਥੋੜ੍ਹਾ ਜਿਹਾ ਜੋ ਹੋਰ ਕੱਢ ਗਿਆ ਉਦੋਂ ਫਿਰ ਆਹ ਹੁਣ ਆਪਣਾ ਹੋ ਗਿਆ ਜੀ ਦੁੱਧ ਥੋੜ੍ਹਾ ਕਾੜਾ ਹੋ ਗਿਆ, ਗਾੜਾ ਹੋ ਗਿਆ, ਕਾੜਾ ਹੋ ਗਿਆ, ਗਾੜਾ ਗਾੜਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪਿੱਛੇ ਕਰ ਦਿੰਦੇ ਆਹ। ਹੁਣ ਦੇਖੋ ਜੀ, ਮੇਰਾ ਚੌਲਾਂ ਦਾ ਆਟਾ ਹੈਗਾ ਇੰਨਾ ਇੱਕ ਕੋਲਾ। ਇਹਨੂੰ ਮੈਂ ਹੁਣ ਹੌਲੀ ਹੌਲੀ ਇਹਨੂੰ ਵੀ ਭੁੰਨਦੀ ਆ, ਸੁੱਕੇ ਨੂੰ ਹੀ ਭੁੰਨਣਾ, ਇਹਦੇ 'ਚ ਕੋਈ ਘਿਓ ਘਿਓ ਨਹੀਂ ਪਾਉਣਾ ਗਾ। ਤੇ ਥੋੜ੍ਹਾ ਜਿਹਾ ਗੈਸ ਕਰਕੇ ਭੁੰਨੂਗੀ ਮੈਂ ਇਹਨੂੰ। ਆਹ ਦੁੱਧ ਦੁੱਧ ਦੇ ਵਿੱਚ ਇਹਦੇ 'ਚ ਹੀ ਮੈਂ ਪਾ ਦੇਣੀ ਖੰਡ, ਆਟੇ 'ਚ ਨਹੀਂ ਪਾਉਂਦੀ ਗੀ, ਖੁਰ ਜੂਗੀ ਚੰਗੀ ਤਰ੍ਹਾਂ, ਇਸ ਲਈ। ਆਟੇ ਦੀ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ ਭੁੱਜਦੇ ਦੀ। ਥੋੜ੍ਹੇ ਜਿਹੇ ਗੈਸ 'ਤੇ ਭੁੰਨਦੇ ਆ ਨਾ, ਇਸ ਲਈ ਕਿ ਦੇਖ ਆਪਾਂ ਦੇਖੋ ਇੱਦਾਂ ਭੁੰਨੀ ਜਾਂਦੇ ਇਹਨੂੰ। ਹਲੇ ਵੀ ਉੱਦਾਂ ਭੁੱਜ ਹੀ ਗਿਆ ਤਕਰੀਬਨ। ਜਿਵੇਂ ਦੇਖੋ ਸਰਕਣਾ ਜਿਹਾ ਹੋਵੇ ਜਦੋਂ, ਫਿਰ ਸਮਝ ਭੁੱਜ ਗਿਆ। ਹੁਣ ਇੰਨਾ ਕੁ ਮੈਂ ਪਾ ਦਿੰਦੀ ਵਿੱਚ ਕਾਲੀਆਂ ਮਿਰਚਾਂ, ਤਾਂ ਇੰਨੀ ਕੁ ਪਾ ਦਿੰਦੀ ਵਿੱਚ ਜਮੈਣ। ਆਹ ਦੇਖੋ ਜੀ, ਇਸ ਕੜਾਹੀ 'ਚ ਪਾਉਂਦੀ ਹਾਂ ਕਿ ਜਿਹੜੀ ਖੰਡ ਲੱਗੀ ਥੋੜ੍ਹੀ ਬਹੁਤੀ ਨਾਲ ਦੁੱਧ ਉਹ ਲਹਿ ਜੂਗਾ। ਮੈਂ ਦੇਖੋ ਹੁਣ ਆਪਾਂ ਕਰ ਲਿਆ ਜੀ ਇਸ ਕੜਾਹੀ ਦੇ ਵਿੱਚ ਇਹ ਕਰ ਲਿਆ ਤਾਂ ਕਿ ਜਿਹੜਾ ਲੱਗਿਆ ਵਾ ਥੋੜ੍ਹਾ ਬਹੁਤਾ ਦੁੱਧ, ਖੰਡ, ਸਾਰਾ ਕੁਛ ਲਹਿ ਜੂਗਾ ਨਾਲ, ਨਹੀਂ ਫਿਰ ਡੋਲਣਾ ਪੈਣਾ ਹੈ। ਹੁਣ ਆਪਾਂ ਬਣਾਈ ਜਾਂਦੇ ਜੀ ਪਿੰਨੀਆਂ। ਇੱਕ ਦੋ ਵੱਟ ਕੇ ਦਿਖਾਉਣੇ ਆ, ਫਿਰ ਬਾਕੀ ਦੇ ਆਪਾਂ ਵਿਖਾਵਾਂਗੇ ਲਾਸਟ ਤੇ।
ਆਹ ਲਓ ਜੀ, ਪਿੰਨੀਆਂ ਆਪਣੀਆਂ ਰੈਡੀ ਚੌਲਾਂ ਦੀਆਂ। ਇੱਕ ਤੋੜ ਕੇ ਦਿਖਾਵਾਂ, ਦੇਖੋ ਜੀ ਕਿੰਨੀ ਸੋਹਣੀ ਆ। ਹਾਂਜੀ, ਪਿੰਨੀਆਂ ਆਪਣੀਆਂ ਰੈਡੀ ਆ। ਤਾਂ ਹੁਣ ਇੱਕ ਆਪਾਂ ਇਹਦੇ ਵਿੱਚ ਜਮੈਣ ਪਾਈ ਹੈ ਕਿ ਢਿੱਡ ਨਹੀਂ ਦੁਖਦਾ ਗਾ। ਜਮੈਣ ਤਾਂ ਹੀ ਪਾਈ ਹੈ ਕਿ ਕੋਈ ਵੀ ਖਾ ਸਕਦਾ ਹੈ, ਕਿ ਹਾਜ਼ਮੇ ਲਈ ਚੰਗੀ ਹੈ। ਤਾਂ ਨਾਲੇ ਵਿੱਚ ਕਾਲੀਆਂ ਮਿਰਚਾਂ ਪਾਈਆਂ, ਬੈ ਨਹੀਂ ਹੁੰਦੀਆਂ ਗਾ। ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਨੈਕਸਟ ਵੀਡੀਓ ਨਾਲ ਫੇਰ ਮਿਲਦੇ ਹਾਂ ਜੀ।